ਮਾਨਯੋਗ ਐਸਐਸਪੀ ਸਾਹਿਬ ਕੋਟਲਾ ਸ਼੍ਰੀਮਤੀ ਬਸਲਗ ਗੁੱਤਾ ਜੀ ਮਾਨਯੋਗ ਐਸਪੀ ਫਗਵਾੜਾ ਸੀਨੀਅਰ ਰੁਪਿੰਦਰ ਗੌਰ ਭੱਟੀ ਜੀ ਅਤੇ ਡੀਐਸਪੀ ਜਸਪ੍ਰੀਤ ਫਗਵਾੜਾ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾਰੇ ਅਨਸਰਾਂ ਅਨੁਸਾਰ ਕਾਰਵਾਈ ਕਰਦੇ ਹੋਏ ਸੀਐਸਟਾਫ ਫਗਵਾੜਾ ਦੀ ਟੀਮ ਵੱਲੋਂ ਇੱਕ ਚੋਰਾਂ ਦੇ 그룹 ਦੇ ਮੈਂਬਰਾਂ ਦਿਨ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਇਸ ਵਿੱਚ ਚੋਰਾ ਪਾਸੋਂ 7 ਚੋਰੀ ਦੇ ਮੋਟਰਸਾਈਕਲ ਇੱਕ ਮੋਟਰ ਅਤੇ ਇੱਕ ਲੋਹਾ ਕਟਰ ਜਿਹੜਾ ਵਾਰਦਾਤ ਵਿੱਚ ਉਹ ਲੋਹਾ ਕਟਰ ਨੂੰ ਆਸੇ ਵੱਟ ਰਿਸਿਵ ਬਰਾਮਦ ਹੋਇਆ ਹੈ ਇਸ ਵਿੱਚ ਸੀਆਈਏ कपूर ਫਗਵਾੜਾ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਉਹਨਾਂ ਨੇ ਹਿਊਮਨ ਇਟਾਈ ਟੈਕਨੀਕਲ ਇੰਟੈਲੀਜੈਂਸ ਦੇ ਅਧਾਰ ਤੇ ਸਪੈਸ਼ਲ ਨਾਕਾ ਬੰਦੀ ਦੇ ਤਹਿਤ ਸਿਵਲਸ ਤੋਂ ਫਗਵਾੜਾ ਦੇ ਪੋਤੇ ਦੇ ਨਿਚੇ ਨਾਕਾ ਬੰਦੀ ਕੀਤੀ ਜਿਸ ਦੌਰਾਨ ਉਹਨਾਂ ਨੇ ਮੋਟਰਸਾਈਕਲ ਤੇ ਤਿੰਨ ਨੌਜਵਾਨ ਜਿੰਨਾਂ ਦੇ ਨਾਮ ਅਮਨ ਕੁਤਰਾਜੂ ਵਾਸੀ ਪਹਿਚਾਨਗਰ ਫਗਵਾੜਾ ਰਮਨ ਕੁਮਾਰ ਪੁੱਤਰ ਫਕੀਰ ਚੰਦ ਵਾਸੀ ਖੇੜਾ ਫਗਵਾੜਾ ਤੇ ਸ਼ਿਵਾਪੁੱਤਰ ਸ਼ੋਕ ਵਾਸੀ ਸ਼ਾਜੀਦ ਮੋਨੀ ਫਗਵਾੜਾ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਅਤੇ ਇੱਕ ਚੋਰੀ ਦੀ ਮੋਟਰਸਵੇਧ ਕਾਬੂ ਕੀਤਾ ਅਤੇ ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਉਹਨਾਂ ਦਾ ਪੁਲਿਸ ਰਿਮਾਨਡ ਲਿਆ ਗਿਆ ਤੇ ਪੁਲਿਸ ਰਿਮਾਨਡ ਦੇ ਉਪਰ ਦੌਰਾਨ ਪੁਲਿਸ ਰਿਮਾਨਡ ਉਹਨਾਂ પાસે 6 ਚੋਰੀ ਦੇ ਮੋਟਰਸਾਈਕਲ ਅਤੇ ਇੱਕ ਕਟਰ ਗ੍ਰਾਮਾ ਕੀਤਾ ਗਿਆ ਦੋਸ਼ੀ ਜਿਹੜੇ ਉਹ ਇੱਕ ਦਿਨ ਦੇ ਪੁਲਿਸ ਰਿਮਾਨਡ ਤੇ ਹਨ ਤੇ ਅਜੇ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਦੀ ਜਾਣਕਾਰੀ ਮਿਲ ਸਕਦੀ ਹੈ ਅਜੇ ਤੱਕ ਦੋਸ਼ੀਆਂ ਨੇ ਕੁੱਲ 20 ਦੇ ਕਰੀਬ ਵਾਰਦਾਤਾਂ ਜਿਨ੍ਹਾਂ ਵਿੱਚ ਗੇਜ਼ ਲੋਹੇ ਦੇ ਗੇਟ ਕਟਰ ਲੋਹੇ ਦੀਆਂ ਪਲੇਟਾਂ ਸ਼ਟਰਿੰਗ ਵਾਲੀਆਂ ਪਲੇਟਾਂ ਮੋਟਰਸਾਈਕਲ ਤੁਲੂ ਪੰਪ ਅਤੇ ਹੋਰ ਇਦਾਂ ਦੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਬਾਰਗਰ ਤੁਹਾਨੂੰ ਅਨਜਾਨ ਦੇਣਾ ਬੰਦਿਆ ਸ਼ੁਕਰੀਆ ਥੈਂਕ ਯੂ